ਮੈਂ ਗੁਰਾਂ ਦਿੱਤਾ ਸਿੰਘ ਸੰਧੂ। ਅੱਜ ਸਵੇਰੇ ਬੜੀ ਮੰਦੀ ਖਬਰ ਮਿਲੀ। ਸਾਡੇ ਪੰਜਾਬੀ ਦੇ ਗਾਇਕ ਰਾਜਵੀਰ ਜਵੰਦਾ ਜੀ, ਨੌਜਵਾਨ, ਉਹਨਾਂ ਦਾ ਇਸ ਦੁਨੀਆ ਤੋਂ ਚਲੇ ਜਾਣ ਦਾ ਬਹੁਤ ਲੋਕਾਂ ਨੂੰ ਦੁੱਖ ਹੈ, ਬਹੁਤ ਅਫਸੋਸ ਹੈ। ਪਰ ਕੁਦਰਤ ਦੇ ਕੁਝ ਨਿਯਮ ਹੁੰਦੇ ਹੈ, ਉਹ ਕਿਸੇ ਕਾਰਨ ਰੁਕ ਨਹੀਂ ਸਕਦੇ। ਕੁਦਰਤ ਨਿਯਮ ਅਟੱਲ ਹੈ, ਕੀਤੀ ਪਰਖ ਵਿਗਿਆਨ, ਇਹਨੂੰ ਪੀਰ ਪੈਗੰਬਰ ਦੇਵਤੇ ਨਾ ਬਦਲ ਸਕੇ ਭਗਵਾਨ। ਲੱਖ ਅਰਦਾਸਾਂ ਕਰ ਲੋ, ਕੁਦਰਤ ਕਰਦੀ ਨਹੀਂ ਮਨਜ਼ੂਰ, ਜਿਸ ਤਰ੍ਹਾਂ ਦੇ ਕਾਰਨ ਬਣ ਗਏ ਘਟਨਾ ਘਟੂ ਜ਼ਰੂਰ। ਅਰਦਾਸ ਝੂਠਾ ਭਰੋਸਾ ਹੈ, ਅੱਜ ਤਾਈਂ ਅਰਦਾਸ ਕੋਈ ਪੂਰੀ ਨਹੀਂ ਹੋਈ। ਅਰਦਾਸ ਝੂਠਾ ਭਰੋਸਾ ਹੈ, ਜੋ ਕਰ ਗਿਆ ਲੱਖਾਂ ਬੰਦਾ। ਅਰਦਾਸ ਝੂਠਾ ਭਰੋਸਾ ਹੈ, ਜੋ ਕਰ ਗਿਆ ਲੱਖਾਂ ਬੰਦਾ, ਫਿਰ ਵੀ ਬਚ ਨਾ ਸਕਿਆ ਗਾਇਕ ਰਾਜਵੀਰ ਜਵੰਦਾ, ਗਾਇਕ ਰਾਜਵੀਰ ਜਵੰਦਾ। ਇਹ ਖਬਰ ਸੁਣ ਕੇ ਬੜੇ ਮਨ ਨੂੰ ਦੁੱਖ ਹੋਇਆ, ਬਹੁਤ ਹੀ ਅਫਸੋਸ ਹੈ। ਬੜੀ ਦਰਦਨਾਕ ਘਟਨਾ ਅਤੇ ਇੱਕ ਸਬਕ ਵੀ ਸਿਖਾਉਂਦੀ ਹੈ ਵੀ ਇਹਨਾਂ ਅਵਾਰਾ ਪਸ਼ੂਆਂ ਦਾ ਜਿਹੜਾ ਉਹਦਾ ਕੋਈ ਪ੍ਰਬੰਧ ਕੀਤਾ ਜਾਵੇ। ਰੋਜ਼ ਕਿੰਨੀਆਂ ਮੌਤਾਂ ਹੁੰਦੀਆਂ ਹੈ, ਇਹ ਮਾੜੀ ਗੱਲ ਹੈ, ਇਹਨਾਂ ਦਾ ਪ੍ਰਬੰਧ ਕਰਨਾ ਚਾਹੀਦਾ।